ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਇਹ ਇੱਕ ਗੱਲ ਨੂੰ ਹਮੇਸ਼ਾ ਯਾਦ ਰੱਖ ਲੈਂਦੇ ਹੋ, ਤੁਹਾਡੇ ਘਰ ਦੇ ਵਿੱਚ ਕਦੇ ਵੀ ਗਰੀਬੀ ਨਹੀਂ ਆਵੇਗੀ, ਤੁਹਾਡੀ ਬੰਦ ਕਿਸਮਤ ਦਾ ਤਾਲਾ ਖੁੱਲ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਵਾਰ ਇੱਕ ਪਿੰਡ ਦੇ ਵਿੱਚ ਇੱਕ ਬਜ਼ੁਰਗ ਰਿਹਾ ਕਰਦਾ ਸੀ। ਉਹਦਾ ਇੱਕ ਮੁੰਡਾ ਸੀ। ਉਹ ਕਿਸਾਨੀ ਕਰਕੇ ਆਪਣਾ ਗੁਜ਼ਾਰਾ ਕਰਿਆ ਕਰਦੇ ਸਨ। ਉਹਦੇ ਕੋਲ ਇੱਕ ਦੁੱਧ ਦੇਣ ਵਾਲਾ ਪਸ਼ੂ ਤੇ ਇੱਕ ਘੋੜਾ ਸੀ। ਉਹ ਕਿਤੇ ਖੁੱਲ੍ਹ ਕੇ ਭੱਜ ਗਏ। ਉਹਦੇ ਮੁੰਡੇ ਨੇ ਬੜੀ ਥਾਂ ਲੱਭਿਆ, ਪਰ ਉਹ ਉਹਨਾਂ ਨੂੰ ਕਿਤੇ ਨਾ ਲੱਭੇ। ਪਿੰਡ ਦੇ ਲੋਕ ਆਏ ਤੇ ਕਹਿਣ ਲੱਗੇ ਵੀ ਤੁਹਾਡੇ ਨਾਲ ਰੱਬ ਵੀ ਮੂੰਹ ਮੋੜ ਕੇ ਬੈਠਾ ਹੈ। ਤੰਗ ਬਜ਼ੁਰਗ ਕਹਿੰਦੇ ਕਿ ਜੇ ਇਸ ਵਿੱਚ ਕੋਈ ਭਲਾ ਹੀ ਸ਼ਾਇਦ ਲੁਕਿਆ ਹੋਣਾ ਹੈ ਤਾਂ ਕਿਤੇ ਤਾਂ ਹੀ ਚਲੇ ਗਏ ਹਨ। ਫਿਰ ਕੀ ਹੁੰਦਾ ਕਿ ਇੱਕ ਹਫ਼ਤੇ ਦੇ ਬਾਅਦ ਬਜ਼ੁਰਗ ਦੇ ਘਰ ਉਹ ਘੋੜਾ ਵਾਪਸ ਆ ਜਾਂਦਾ ਹੈ। ਪਰ ਹੁਣ ਉਹ ਇਕੱਲਾ ਨਹੀਂ ਸੀ ਆਇਆ, ਉਹਦੇ ਨਾਲ ਉਹਦੇ ਵਰਗੇ ਚਾਰ ਹੋਰ ਉਹ ਲੈ ਕੇ ਘਰ ਆਇਆ ਸੀ। ਹੁਣ ਉਹੀ ਪਿੰਡ ਵਾਲੇ ਕਹਿਣ ਲੱਗੇ ਕਿ ਤੂੰ ਬੜਾ ਕਰਮਾਂ ਵਾਲਾ ਹੈ, ਤੇਰੀ ਤਾਂ ਰੱਬ ਨੇ ਸੁਣ ਲਈ ਹੈ। ਪਰ ਬਜ਼ੁਰਗ ਨੇ ਕਿਹਾ ਉਹਦੀ ਕਿਰਪਾ ਸਭ। ਉਹਦਾ ਮੁੰਡਾ ਬੜਾ ਫਿਰ ਖੁਸ਼ ਹੋਇਆ। ਉਹਨੂੰ ਇਹ ਸੀ ਕਿ ਮੈਂ ਇਹਨਾਂ ਨੂੰ ਵੇਖ ਕੇ ਪਰਖ ਲਵਾਂ। ਉਹ ਜਿਵੇਂ ਹੀ ਕੋਲ ਜਾਂਦਾ ਹੈ, ਉਹਨਾਂ ਦੇ ਵਿੱਚੋਂ ਇੱਕ ਘੋੜਾ ਉਸਨੂੰ ਬੜੀ ਜ਼ੋਰ ਦੇ ਨਾਲ ਲੱਤ ਮਾਰਦਾ ਹੈ ਤੇ ਲੱਤ ਵੀ ਐਵੇਂ ਦੀ ਵੱਜਦੀ ਹੈ ਕਿ ਉਹਦੀ ਆਪਣੀ ਲੱਤ ਟੁੱਟ ਜਾਂਦੀ ਹੈ। ਤਾਂ ਫਿਰ ਉਹਨਾਂ ਦੇ ਗਵਾਂਢੀ ਉਹਨਾਂ ਦੇ ਘਰ ਦੁਬਾਰਾ ਆਉਂਦੇ ਹਨ ਤੇ ਆਖਦੇ ਹਨ, ਇਹ ਘੋੜੇ ਤੁਹਾਡੇ ਲਈ ਚੰਗੇ ਨਹੀਂ ਹੈਗੇ, ਇਹ ਤਾਂ ਤੁਹਾਡੇ ਲਈ ਮਾੜਾ ਸਮਾਂ ਨਾਲ ਹੀ ਲੈ ਕੇ ਆਏ ਹਨ। ਵੇਖੋ, ਤੁਹਾਡੇ ਪੁੱਤ ਦੀ ਤਾਂ ਲੱਤ ਹੀ ਟੁੱਟ ਗਈ ਹੈ। ਬਜ਼ੁਰਗ ਨੇ ਅੱਗੋਂ ਕਿਹਾ, ਕੋਈ ਨਾ, ਇਸ ਵਿੱਚ ਵੀ ਸ਼ਾਇਦ ਪਰਮਾਤਮਾ ਨੇ, ਵਾਹਿਗੁਰੂ ਜੀ ਨੇ ਸਾਡੇ ਲਈ ਕੋਈ ਚੰਗਾ ਹੀ ਸੋਚਿਆ ਹੋਵੇਗਾ। ਕੁਝ ਦਿਨ ਲੰਘਦੇ ਹਨ। ਰਾਜਾ ਆਪਣੇ ਮਹਿਲ ਵਿੱਚ ਹੁਣ ਨਾ ਸੈਨਾ ਲਈ ਨੌਜਵਾਨਾਂ ਨੂੰ ਵੇਖਣ ਲਈ, ਪਰਖਣ ਦੇ ਲਈ ਹੁਣ ਨਵੇਂ-ਨਵੇਂ ਨਗਰਾਂ ਦੇ ਵਿੱਚ ਆਉਂਦਾ ਹੈ। ਉਹ ਜਿਹੜੇ ਵੀ ਨਗਰ 'ਚ ਜਾਂਦਾ ਹੈ, ਉੱਥੇ ਸਾਰੇ ਹੀ ਨੌਜਵਾਨਾਂ ਨੂੰ ਲੈ ਜਾਂਦਾ ਹੈ। ਹੁਣ ਸਾਰਿਆਂ ਨੂੰ ਜਾ ਕੇ ਆਪਣੀ ਸੈਨਾ ਦੇ ਵਿੱਚ ਭਰਤੀ ਕਰ ਲੈਂਦਾ ਹੈ। ਹੁਣ ਅੱਜ ਇਹਨਾਂ ਦੇ ਨਗਰ ਦੀ ਵਾਰੀ ਸੀ। ਉਹ ਆਇਆ। ਉਹਨਾਂ ਨੇ ਸਾਰਿਆਂ ਦੇ ਨਗਰ ਦੇ ਲੋਕਾਂ ਦੇ ਵਿੱਚੋਂ ਆਪਣੀ ਜਿੰਨੀ ਵੀ ਸੈਨਾ ਸੀ ਨਾ, ਉਹਨਾਂ ਦੇ ਵਿੱਚੋਂ ਉਹਨੇ ਕਿਹਾ ਕਿ ਮੈਂ ਤੈਨੂੰ ਸ਼ਾਮਿਲ ਕਰਨਾ ਚਾਹੁੰਦਾ ਹਾਂ। ਤੇ ਸਾਰੇ ਹੀ ਜਾਣੇ ਜੋ ਹੁਣ ਉਹਦੇ ਵਿੱਚ ਇਹਦਾ ਜਿਹੜਾ ਬਜ਼ੁਰਗ ਦਾ ਪੁੱਤ ਸੀ, ਉਹਦੀ ਲੱਤ ਟੁੱਟੀ ਹੋਣ ਕਰਕੇ ਇਹਨੂੰ ਛੱਡ ਗਏ। ਹੁਣ ਲੱਤ ਛੱਡ ਕੇ ਚਲੇ ਗਏ ਤੇ ਪਿੰਡ ਵਾਲੇ ਸਾਰੇ ਫਿਰ ਆ ਗਏ। ਆ ਕੇ ਕਹਿਣ ਲੱਗੇ ਕਿ ਬਜ਼ੁਰਗ ਬਾਬਾ, ਵੇਖ ਕਿ ਤੇਰੇ ਪੁੱਤ ਨੂੰ ਛੱਡ ਗਏ ਹਨ, ਸਾਡੇ ਪੁੱਤ ਤਾਂ ਹੁਣ ਪੱਕੀ ਨੌਕਰੀ ਹੀ ਲੈ ਕੇ ਆਇਆ ਕਰਨਗੇ, ਤੇਰਾ ਪੁੱਤਰ ਫਿਰ ਡੰਗਰਾਂ ਵੱਛਿਆਂ ਜੋਗਾ ਹੀ ਰਹਿ ਗਿਆ। ਇੰਨਾ ਜਦੋਂ ਕਿਹਾ ਤਾਂ ਬਜ਼ੁਰਗ ਫਿਰ ਕਹਿਣ ਲੱਗਾ, ਇਸ ਵਿੱਚ ਵੀ ਸ਼ਾਇਦ ਪਰਮਾਤਮਾ ਦੀ ਹੀ ਕੋਈ ਮਰਜ਼ੀ ਲੁਕੀ ਹੋਵੇਗੀ।
ਇਹ ਸੁਣ ਕੇ ਪਿੰਡ ਵਾਲੇ ਕਹਿੰਦੇ, ਇਹ ਤਾਂ ਬਾਬਾ ਜੀ ਜਿਹੜਾ ਉਂਝ ਹੀ ਦਿਮਾਗ ਹਿੱਲ ਗਿਆ ਹੈ, ਇਹਦੇ ਨਾਲ ਕੋਈ ਵੀ ਦੁੱਖ ਸੁੱਖ ਕਰਨਾ ਹੀ ਨਹੀਂ ਚਾਹੀਦਾ। ਮੈਨੂੰ ਦੱਸਣ ਡਿਆ ਹੈ ਕਿ ਪਹਿਲਾਂ ਘੋੜੇ ਜਿਹੜੇ ਸਨ ਉਹ ਤੇਰੇ ਪੁੱਤਰ ਦੀ ਲੱਤ ਤੋੜ ਦਿੱਤੀ ਹੈ, ਹੁਣ ਸਾਰਿਆਂ ਦੇ ਪੁੱਤਰ ਨੌਕਰੀ ਭਰਤੀ ਹੋ ਗਏ, ਤੇਰਾ ਰਹਿ ਗਿਆ, ਪਰ ਫਿਰ ਵੀ ਅੱਗੋਂ ਕੁਝ ਨਹੀਂ ਸੁਣਦਾ ਪਿਆ। ਇਹ ਕਹਿ ਕੇ ਹੁਣ ਸਾਰੇ ਜਾਣੇ ਕੀ ਕਰਦੇ ਹਨ ਕਿ ਉਹ ਆਖਦੇ ਹਨ ਕਿ ਆਪਾਂ ਇਹਦੇ ਕੋਲ ਹੁਣ ਆਉਣਾ ਜਾਣਾ ਹੀ ਬੰਦ ਕਰ ਦਈਏ। ਕੁਝ ਦਿਨ ਲੰਘਦੇ ਹਨ ਤੇ ਰਾਜੇ ਦੇ ਘਰ ਨਾਲ ਜਿਹੜੀ ਵੀ ਉਹਦੇ ਜਿਹੜਾ ਮਹਿਲ ਸੀ ਉੱਥੇ ਦੂਜੀ ਸੈਨਾ ਨੇ ਆ ਕੇ ਹਮਲਾ ਕਰ ਦਿੱਤਾ। ਜਦੋਂ ਹਮਲਾ ਕੀਤਾ ਤਾਂ ਜਿੰਨੀ ਸੈਨਾ ਭਰਤੀ ਸੀ ਕੁਝ ਫੱਟੜ ਹੋ ਗਏ, ਕੁਝ ਜ਼ਖਮੀ ਹੋ ਗਏ ਤੇ ਕਈਆਂ ਦੇ ਤਾਂ ਕੋਈ ਅੰਗ ਹੀ ਚਲੇ ਗਏ, ਕੋਈ ਅਕਾਲ ਚਲਾਣੇ ਹੀ ਕਰ ਗਿਆ। ਹੁਣ ਨਾ ਸਾਰੇ ਹੀ ਜਾਣੇ ਰੋਣ ਲੱਗੇ ਸਨ। ਹੁਣ ਕੁਝ ਕੁ ਦਿਨਾਂ ਬਾਅਦ ਉਹਨਾਂ ਦਾ ਪੁੱਤਰ ਠੀਕ ਹੋ ਗਿਆ, ਉਹਦੀ ਲੱਤ ਠੀਕ ਹੋ ਗਈ। ਹੁਣ ਉਹਦੇ ਕੋਲ ਆਏ ਤੇ ਆ ਕੇ ਕਹਿਣ ਲੱਗੇ ਕਿ ਬਾਬਾ ਚੰਗਾ ਹੋਇਆ ਤੇਰਾ ਪੁੱਤਰ ਨਹੀਂ ਸੀ ਗਿਆ, ਤੇਰੇ ਪੁੱਤਰ ਜੇਕਰ ਨਹੀਂ ਗਿਆ ਤਾਂ ਅੱਜ ਤੇਰੇ ਕੋਲ ਹੈ। ਸਾਡੇ ਪੁੱਤਰ ਕਿਸੇ ਦੀ ਅੱਜ ਲੱਤ ਨਹੀਂ ਹੈਗੀ ਤੇ ਕਿਸੇ ਦੀ ਬਾਂਹ ਨਹੀਂ ਹੈਗੀ ਤੇ ਕਈ ਅਕਾਲ ਚਲਾਣੇ ਹੀ ਕਰ ਗਏ ਹਨ। ਘੱਟ ਤੋਂ ਘੱਟ ਤੇਰਾ ਪੁੱਤਰ ਤਾਂ ਤੇਰੇ ਕੋਲ ਹੈ। ਹੁਣ ਕੁਝ ਦਿਨ ਲੰਘੇ ਤੇ ਉਹੀ ਘੋੜੇ ਹੁਣ ਚੰਗੇ ਭਲੇ ਹੋ ਗਏ। ਉਹਨਾਂ ਹੀ ਘੋੜਿਆਂ ਦੇ ਉੱਤੇ ਸਮਾਨ ਲੱਦ ਕੇ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਂਦਾ। ਹੁਣ ਇਹ ਵੇਖ ਕੇ ਕਹਿੰਦੇ ਕਿ ਇਹ ਘੋੜੇ ਵੀ ਚੰਗੇ ਨੇ, ਘੱਟ ਤੋਂ ਘੱਟ ਹੁਣ ਤੂੰ ਇਹ ਸਮਾਨ ਇੱਕ ਥਾਂ ਤੋਂ ਦੂਜੀ ਥਾਂ ਤੇ ਤਾਂ ਲੈ ਕੇ ਜਾ ਸਕਦਾ ਹੈ। ਹੁਣ ਉਹ ਕਹਿਣ ਲੱਗਾ, ਇਸ ਦੇ ਵਿੱਚ ਵੀ ਪਰਮਾਤਮਾ ਦੀ ਮਰਜ਼ੀ ਹੋਵੇਗੀ। ਪਰਮਾਤਮਾ ਹਮੇਸ਼ਾ ਆਪਣੇ ਕਰਮ ਵੇਖ ਕੇ ਹੀ ਸਾਨੂੰ ਫਲ ਦਿੰਦੇ ਹਨ। ਜੋ ਵੀ ਕਰਦਾ ਹੈ ਉਹ ਆਪਣੇ ਕਰਮਾਂ ਦੇ ਹਿਸਾਬ ਨਾਲ ਹੀ ਆਪਾਂ ਨੂੰ ਦਿੰਦੇ ਹਨ। ਮਨੁੱਖ ਦਾ ਸੁਭਾਅ ਹੈ ਕਿ ਉਹ ਗਿਲਾ ਸ਼ਿਕਵਾ ਕਰਦਾ ਹੈ। ਆਪਾਂ ਕਹਿੰਦੇ ਹਾਂ ਕਿ ਇੰਨਾ ਨਾਮ ਜਪਦੇ ਹਾਂ ਫਿਰ ਵੀ ਸਾਡੇ ਨਾਲ ਮਾੜਾ ਹੋ ਰਿਹਾ ਹੈ। ਉਹ ਆਪਣੇ ਨਾਲ ਨਾਮ ਜਪਣ ਕਰਕੇ ਨਹੀਂ ਮਾੜਾ ਹੋ ਰਿਹਾ ਹੁੰਦਾ। ਪਰਮਾਤਮਾ ਤੇ ਵਿਸ਼ਵਾਸ ਰੱਖੋ, ਤੁਹਾਡੇ ਵੱਲੋਂ ਜਿਹੜੇ ਕੀਤੇ ਕਰਮ ਹਨ ਨਾ, ਉਹਨਾਂ ਦੇ ਸਦਕਾ ਹੀ ਤੁਹਾਨੂੰ ਇਹ ਸਾਰੇ ਗਿਲੇ ਸ਼ਿਕਵੇ ਤੇ ਇਹ ਜਿਹੜੇ ਦੁੱਖ ਪਰੇਸ਼ਾਨੀਆਂ ਹਨ ਉਹ ਮਿਲਦੇ ਪਏ ਹਨ। ਇੱਕ ਵਾਰ ਇਹ ਦੁੱਖ ਤੇ ਪਰੇਸ਼ਾਨੀਆਂ ਜਿਹੜੀਆਂ ਹਨ ਚੰਗੇ ਕਰਮ ਕਰਕੇ ਵੇਖੋ, ਫਿਰ ਤੁਹਾਡੇ ਤੋਂ ਕੋਹਾਂ ਦੂਰ ਚਲੇ ਜਾਣਗੇ। ਇੱਕ ਵਾਰ ਇੱਕ ਸੰਤ ਫਕੀਰ ਜੀ ਹਰ ਪਾਸੇ ਨਾਮ ਜਪਦੇ ਹੀ ਰਹਿੰਦੇ ਸਨ। ਉਹਨਾਂ ਦੇ ਕੋਲ ਇੱਕ ਮਨੁੱਖ ਆਉਂਦਾ ਤੇ ਕਹਿੰਦਾ, ਮੈਂ ਨਾ ਤੁਹਾਡੇ ਬਾਰੇ ਬੜਾ ਸੁਣਿਆ ਹੈ, ਤੁਸੀਂ ਬੜਾ ਨਾਮ ਜਪਦੇ ਹੋ, ਮੈਨੂੰ ਵੀ ਦੱਸੋ ਇਹ ਨਾਮ ਕਿਵੇਂ ਪ੍ਰਾਪਤ ਕਰੀਦਾ ਹੈ। ਸੰਤ ਜੀ ਅੱਗੋਂ ਚੁੱਪ ਰਹਿ ਗਏ। ਉਹ ਜੋ ਮਨੁੱਖ ਸੀ ਉਹ ਇਲਾਕੇ ਦਾ ਰਾਜਾ ਸੀ। ਉਹਨੂੰ ਲੱਗਾ ਸ਼ਾਇਦ ਇਹ ਮੈਨੂੰ ਜਾਣਦੇ ਨਹੀਂ, ਤਾਂ ਕਰਕੇ ਮੈਨੂੰ ਵੇਖ ਕੇ ਚੁੱਪ ਕਰਕੇ ਬਹਿ ਗਏ ਹਨ।
ਅੱਗੋਂ ਕੋਈ ਜਵਾਬ ਨਹੀਂ ਦਿੰਦੇ ਪਏ। ਰਾਜਾ ਫਿਰ ਆਖਦਾ ਹੈ, ਤੁਸੀਂ ਜੋ ਵੀ ਨਾਮ ਸਿਮਰਨ ਦਾ ਮੁੱਲ ਬਣੇਗਾ ਮੈਂ ਤੁਹਾਨੂੰ ਅਦਾ ਕਰ ਦੇਵਾਂਗਾ। ਮੇਰੇ ਕੋਲ ਬੜੀ ਧਨ ਦੌਲਤ ਹੈ, ਤੁਸੀਂ ਜੋ ਵੀ ਮੰਗੋਗੇ ਤੁਹਾਨੂੰ ਉਹੀ ਦੇ ਦੇਵਾਂਗਾ। ਸੰਤ ਜੀ ਨੇ ਕਿਹਾ, ਵੇਖ ਰਾਜਾ, ਮੈਨੂੰ ਤੇਰੇ ਕੋਲੋਂ ਕੁਝ ਨਹੀਂ ਚਾਹੀਦਾ, ਪਰ ਤੇਰੇ ਫਲਾਣੇ ਇੱਕ ਨਗਰ ਦੇ ਵਿੱਚ ਇੱਕ ਪਿੰਡ ਹੈ, ਉੱਥੇ ਗਰੀਬ ਜਿਹਾ ਕਿਸਾਨ ਹੈ ਭਾਈ, ਉਹ ਦੂਜਿਆਂ ਦੀ ਮੁਹਤਾਜੀ ਕਰਦਾ ਹੈ, ਨਾਮ ਸਿਮਰਨ ਵੀ ਕਰਦਾ ਹੈ ਤੇ ਉਹਦੇ ਕੋਲ ਵੀ ਬੜਾ ਨਾਮ ਸਿਮਰਨ ਹੈ। ਉਹਨੂੰ ਵੀ ਪਤਾ ਹੈ ਰੱਬ ਦੇ ਨੇੜੇ ਕਿਵੇਂ ਜਾਣਾ ਹੈ, ਜਾਂ ਤੂੰ ਉੱਥੇ ਚਲਿਆ ਜਾ, ਉਹਦੇ ਤੋਂ ਸਾਰਾ ਕੁਝ ਖਰੀਦ ਲਈਂ। ਰਾਜਾ ਬੜਾ ਖੁਸ਼ ਹੋਇਆ ਕਿ ਸੰਤ ਫਕੀਰ ਨੇ ਚੱਲ ਪੈਸੇ ਟਕੇ ਦਾ ਕੀ ਕਰਨਾ, ਹੁਣ ਉਹ ਜਿਹੜਾ ਗਰੀਬ ਕਿਸਾਨ ਹੈ ਉਹ ਕਿੱਡੀ ਕੁ ਗੱਲ ਹੈ, ਉਹਨੂੰ ਤਾਂ ਮੈਂ ਮਨਾ ਹੀ ਲਵਾਂਗਾ। ਉਹਨੇ ਉਹ ਜਿਹੜੀ ਗਲੀ ਮੁਹੱਲਾ ਸੀ ਕਦੇ ਵੇਖਿਆ ਵੀ ਨਹੀਂ ਸੀ, ਉੱਥੇ ਜਾ ਕੇ ਬੂਹੇ ਦੇ ਅੱਗੇ ਪੈਸੇ ਦੇ ਢੇਰ ਲਾ ਦਿੱਤੇ। ਹੁਣ ਉਹ ਮਨੁੱਖ ਨੂੰ ਸਵੇਰ ਹੋਈ ਤੇ ਉਹ ਬਾਹਰ ਆਉਂਦਾ ਹੈ। ਆ ਕੇ ਵੇਖਦਾ ਕਿ ਕਹਿੰਦਾ, ਤੁਸੀਂ ਇਹ ਕੀ ਕਰ ਰਹੇ ਹੋ ਰਾਜਾ? ਰਾਜਾ ਕਹਿੰਦਾ, ਜੇ ਤੈਨੂੰ ਇਹ ਘੱਟ ਲੱਗਦੇ ਪਏ ਹਨ ਤਾਂ ਮੈਂ ਇੱਕ ਢੇਰ ਹੋਰ ਲਗਵਾ ਦਿੰਦਾ ਹਾਂ। ਇਹ ਘੱਟ ਹਨ ਤੇ ਇੰਨੇ ਢੇਰ ਹੋਰ ਲਿਆ ਕੇ ਮੈਂ ਇੱਥੇ ਖੜ੍ਹਾ ਕਰ ਸਕਦਾ ਹਾਂ। ਜੇ ਇਹ ਢੇਰ ਤੈਨੂੰ ਲੱਗਦਾ ਹੈ ਕਿ ਠੀਕ ਹੈ ਤਾਂ ਫਿਰ ਸਹੀ ਹੈ, ਤੇਰੀ ਸਾਰੀ ਗਲੀ ਨਹੀਂ ਤਾਂ ਮੈਂ ਧਨ ਦੌਲਤ ਨਾਲ ਭਰ ਸਕਦਾ ਹਾਂ। ਉਹ ਕਹਿੰਦਾ ਕਿ ਦੱਸੋ ਤੁਸੀਂ ਇੰਨੇ ਪੈਸਿਆਂ ਦਾ ਢੇਰ ਕਿਉਂ ਲਾਉਂਦੇ ਪਏ ਹੋ, ਕਿਸ ਕਰਕੇ ਇਹ ਕੰਮ ਕਰਦੇ ਪਏ ਹੋ? ਉਹ ਕਹਿੰਦਾ ਕਿ ਜੋ ਤੇਰੇ ਕੋਲ ਨਾਮ ਸਿਮਰਨ ਹੈ ਨਾ, ਤੂੰ ਹੁਣ ਤੱਕ ਜੋ ਵੀ ਜਪਿਆ ਹੈ ਮੈਨੂੰ ਦੇ ਦੇ। ਉਹ ਮਨੁੱਖ ਹੱਸਣ ਲੱਗਾ ਤੇ ਕਹਿੰਦਾ, ਤੁਸੀਂ ਤਾਂ ਮੈਨੂੰ ਖਰੀਦ ਸਕਦੇ ਹੋ, ਪਰ ਉਹ ਜੋ ਵਾਹਿਗੁਰੂ ਦਾ ਨਾਮ ਹੈ ਨਾ, ਉਹ ਨਹੀਂ ਖਰੀਦ ਸਕਦੇ। ਜੋ ਚੀਜ਼ ਅੰਦਰ ਹੈ ਉਹਨੂੰ ਬਾਹਰ ਕਿਉਂ ਲੱਭਦੇ ਫਿਰਦੇ ਹੋ? ਜੋ ਨਾਮ ਤੁਸੀਂ ਬਾਹਰ ਲੱਭਦੇ ਫਿਰਦੇ ਹੋ ਨਾ, ਉਹ ਤੁਹਾਡੇ ਅੰਦਰ ਹੀ ਹੈ, ਜਿਸ ਨਾਮ ਦੇ ਨਾਲ ਤੁਹਾਨੂੰ ਸਕੂਨ ਮਿਲ ਜਾਵੇਗਾ। ਪਰ ਉਹ ਸਕੂਨ ਤੇ ਉਹ ਵਾਹਿਗੁਰੂ ਦਾ ਨਾਮ ਤੁਹਾਡੇ ਅੰਦਰ ਹੈ। ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਾਂਤ ਜਿਹੀ ਜਗ੍ਹਾ ਦੇ ਵਿੱਚ ਬੈਠ ਕੇ, ਜਿੱਥੇ ਤੁਹਾਨੂੰ ਲੱਗੇ ਕਿ ਪਾਣੀ ਦਾ ਵਹਾਅ ਹੈ, ਜਿੱਥੇ ਹਰਿਆਲੀ ਹੈ, ਉੱਥੇ ਬੈਠ ਕੇ ਪਰਮਾਤਮਾ ਦਾ ਨਾਮ ਜਪਿਆ ਕਰੋ। ਤੁਸੀਂ ਸਿੱਧੇ ਪਾਸੇ ਲੱਗ ਜਾਓ, ਵਾਹਿਗੁਰੂ ਤੁਹਾਨੂੰ ਸਕੂਨ, ਸੁੱਖ, ਬਰਕਤਾਂ ਤੇ ਖੁਸ਼ੀਆਂ ਦਾ ਹੀ ਦੇਣਗੇ। ਵਾਹਿਗੁਰੂ ਕਦੇ ਵੀ ਸਾਡਾ ਮਾੜਾ ਨਹੀਂ ਸੋਚਦੇ, ਬਸ ਉਹਨਾਂ ਤੇ ਭਰੋਸਾ ਰੱਖਣਾ ਪੈਂਦਾ ਹੈ। ਇੰਨੀ ਕਹਿਣ ਦੀ ਦੇਰ ਸੀ ਕਿ ਰਾਜਾ ਵਾਪਸ ਗਿਆ। ਰਾਜੇ ਨੇ ਅੰਮ੍ਰਿਤ ਵੇਲੇ ਉੱਠਣਾ ਆਰੰਭ ਕੀਤਾ। ਉੱਠ ਕੇ ਉਹ ਦਰਿਆ ਦੇ ਕੰਢੇ ਤੇ ਜਾ ਬੈਠਦਾ। ਉੱਥੇ ਜਾ ਕੇ ਨਾਮ ਸਿਮਰਨ ਕਰਿਆ ਕਰਦਾ, ਵਾਹਿਗੁਰੂ ਵਾਹਿਗੁਰੂ ਕਰਿਆ ਕਰਦਾ। ਜਿੰਨਾ ਸਮਾਂ ਉਹਦਾ ਮਨ ਲੱਗਦਾ ਓਨਾ ਸਮਾਂ ਹੀ ਕਰਦਾ। ਕੁਝ ਦਿਨ ਬਾਅਦ ਜਿਹੜੀ ਮਨ ਵਿੱਚ ਬੇਚੈਨੀ ਸੀ, ਬੜਾ ਜ਼ਿਆਦਾ ਉਹਦਾ ਕਾਹਲਾਪਨ ਸੀ, ਹੌਲੀ ਹੌਲੀ ਕਰਦਿਆਂ ਕਰਦਿਆਂ ਦੂਰ ਹੋ ਗਿਆ।
ਵੇਖਦੇ ਹੀ ਵੇਖਦੇ ਉਹਦੇ ਪਰਮਾਤਮਾ ਜੀ ਦੇ ਨਾਲ ਸਾਰੇ ਗਿਲੇ ਸ਼ਿਕਵੇ ਦੂਰ ਹੋ ਗਏ ਤੇ ਹੁਣ ਜੋ ਬਾਹਰ ਚੀਜ਼ਾਂ ਲੱਭਦਾ ਪਿਆ ਸੀ ਉਹ ਤਾਂ ਉਹਦੇ ਅੰਦਰ ਹੀ ਸਨ। ਵੈਸੇ ਆਪਣੇ ਨਾਲ ਵੀ ਇੱਦਾਂ ਹੀ ਹੁੰਦਾ ਹੈ, ਅਸੀਂ ਸਕੂਨ ਵਾਹਿਗੁਰੂ ਜੀ ਨੂੰ ਆਪਣੇ ਤੋਂ ਬਾਹਰ ਲੱਭਦੇ ਫਿਰਦੇ ਹਾਂ, ਪਰ ਉਹ ਤਾਂ ਸਾਡੇ ਅੰਦਰ ਹੀ ਹਨ। ਬਸ ਸਾਨੂੰ ਲੋੜ ਹੈ ਪਰਮਾਤਮਾ ਜੀ ਨੂੰ ਆਪਣੇ ਮਨ ਦੇ ਅੰਦਰ ਤੱਕਣ ਦੀ। ਇਸ ਚੀਜ਼ ਜੇਕਰ ਤੁਹਾਨੂੰ ਸਮਝ ਆ ਗਈ ਤਾਂ ਸਾਰੇ ਹੀ ਦੁੱਖ ਦਲਿੱਦਰ ਤੁਹਾਡੇ ਦੂਰ ਹੋ ਜਾਣਗੇ। ਫਿਰ ਸਾਧ ਸੰਗਤ ਜੀ, ਪਰਮਾਤਮਾ ਜੋ ਵੀ ਕਰਦੇ ਹਨ ਉਹ ਸਾਡੇ ਚੰਗੇ ਲਈ ਕਰਦੇ ਹਨ। ਉਹਨਾਂ ਤੇ ਭਰੋਸਾ ਇੱਕ ਵਾਰ ਤੁਸੀਂ ਕਰਕੇ ਤਾਂ ਵੇਖੋ। ਪਰਮਾਤਮਾ ਜੀ ਦੇ ਵੱਲ ਇੱਕ ਕਦਮ ਵਧਾਉਣ ਦੀ ਲੋੜ ਹੈ, ਉਹ ਤਾਂ ਹਜ਼ਾਰਾਂ ਕਦਮ ਚੱਲ ਕੇ ਆਪਣੇ ਵੱਲ ਆ ਜਾਣਗੇ। ਸੋ ਸਾਧ ਸੰਗਤ ਜੀ, ਜੇਕਰ ਤੁਹਾਨੂੰ ਵੀ ਸਾਡੀ ਇਹ ਕਥਾ ਵਿਚਾਰ ਪਸੰਦ ਆਈ ਹੋਵੇ ਤਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।